ਦੋਸਤੋ, ਸੰਗਰੂਰ ਨੇੜਲੇ ਪਿੰਡ ਖੇੜੀ ਵਿਖੇ ਪਿਛਲੇ ਦਿਨੀਂ ਜਿਹੜੀ ਇੱਕ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਸੀ। ਇੱਕ ਮਨਰੇਗਾ ਮੇਟ ਦੀ ਜਿਹੜੀ ਹੈ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ ਤੇ ਜਿਸ ਵੇਲੇ ਉਹ ਇੱਕ ਬਾਗ ਦੇ ਵਿੱਚ ਕੰਮ ਕਰਦੇ ਕੁਝ ਮਨਰੇਗਾ ਮਜ਼ਦੂਰਾਂ ਦੀ ਹਾਜ਼ਰੀ ਲਗਾਉਣ ਦੇ ਲਈ ਜਦੋਂ ਉਹ ਜਾ ਰਹੀ ਹੁੰਦੀ ਹੈ ਤਾਂ ਇੱਕ ਗੱਡੀ ਦੀ ਲਪੇਟ ਵਿੱਚ ਆ ਜਾਂਦੀ ਹੈ, ਜਿਸ ਕਾਰਨ ਉਹਦੀ ਮੌਕੇ 'ਤੇ ਹੀ ਮੌਤ ਹੋ ਜਾਂਦੀ ਹੈ। ਪਰ ਇਸ ਦੁਖਦਾਈ ਮੌਕੇ ਦੇ ਉੱਤੇ ਜਿਸ ਵੇਲੇ ਪਰਿਵਾਰ ਦੇ ਉੱਤੇ ਬਹੁਤ ਹੀ ਵੱਡਾ ਦੁੱਖਾਂ ਦਾ ਪਹਾੜ ਟੁੱਟ ਰਿਹਾ ਹੋਵੇ, ਤਾਂ ਸੰਬੰਧਿਤ ਵਿਭਾਗ ਵੱਲੋਂ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜਾ ਉਸ ਪਰਿਵਾਰ ਦੀ ਮਾਲੀ ਮਦਦ ਜਾਂ ਉਸ ਪਰਿਵਾਰ ਦੀ ਬਾਂਹ ਫੜਨ ਦੀ ਬਜਾਏ ਜਦੋਂ ਹੱਥ ਪਿੱਛਾਂ ਨੂੰ ਖਿੱਚੇ ਗਏ, ਤਾਂ ਕੁਝ ਜਨਤਕ ਜਥੇਬੰਦੀਆਂ, ਕੁਝ ਇਨਸਾਫ ਪਸੰਦ ਲੋਕ ਉਸ ਪਰਿਵਾਰ ਦੀ ਮਦਦ ਦੇ ਲਈ ਅੱਗੇ ਆਏ ਤੇ ਉਹਨਾਂ ਨੂੰ ਜਿਹੜਾ ਰੋਡ ਤੱਕਰ ਵੀ ਜਾਮ ਕਰਨਾ ਪਿਆ ਔਰ ਜਿਹੜੀ ਰਾਣੀ ਕੌਰ ਦੀ ਲਾਸ਼ ਵੀ ਪਿਛਲੇ 4 ਦਿਨਾਂ ਤੋਂ ਸਿਵਲ ਹਸਪੀਟਲ ਸੰਗਰੂਰ ਦੇ ਵਿੱਚ ਲਮਕਦੀ ਰਹੀ। ਤੇ ਅਖੀਰ ਅੱਜ ਜਿਹੜਾ ਉਕਤ ਜਥੇਬੰਦੀਆਂ ਦੇ ਆਗੂਆਂ ਦੇ ਨਾਲ ਡਿਪਟੀ ਕਮਿਸ਼ਨਰ ਸੰਗਰੂਰ ਦੀ ਜਿਹੜੀ ਮੀਟਿੰਗ ਹੁੰਦੀ ਹੈ, ਜਿਹਦੇ ਵਿੱਚ ਨਾਰੀ ਏਕਤਾ ਜ਼ਬਰ ਵਿਰੋਧੀ ਫਰੰਟ ਦੀ ਪ੍ਰਧਾਨ ਬੀਬੀ ਹਰਪ੍ਰੀਤ ਕੌਰ ਧੂਰੀ, ਡੈਮੋਕ੍ਰੈਟਿਕ ਮਨਰੇਗਾ ਫਰੰਟ ਦੇ ਰਾਜਕੁਮਾਰ ਕਨਸੂਹਾ ਤੇ CITU ਦੇ ਸੂਬਾ ਪ੍ਰਧਾਨ ਕਾਮਰੇਡ ਸ਼ੇਰ ਸਿੰਘ ਫਰਵਾਹੀ ਜਿਹੜਾ ਹੈ ਬਹੁਤ ਹੀ ਸੰਜੀਦਗੀ ਦੇ ਨਾਲ ਜਿਹੜਾ ਡਿਪਟੀ ਕਮਿਸ਼ਨਰ ਅੱਗੇ ਜਿਹੜਾ ਇੱਕ ਮਜ਼ਦੂਰ ਔਰਤ ਦੀ ਮੌਤ ਦਾ ਮਾਮਲਾ ਰੱਖਦੇ ਨੇ, ਤਾਂ ਡਿਪਟੀ ਕਮਿਸ਼ਨਰ ਸੰਗਰੂਰ ਵੱਲੋਂ ਜਿਹੜਾ ਆਗੂਆਂ ਦੀ ਤਜਵੀਜ਼ ਦੇ ਮੁਤਾਬਕ ਹੀ ਜਿਹੜਾ ਉਹ ਫੈਸਲਾ ਲੈਂਦਿਆਂ ਤੁਰੰਤ 4 ਲੱਖ ਰੁਪਈਆ ਦੀ ਮਦਦ ਹੈ ਜਿਹੜੀ ਮੁੱਖ ਮੰਤਰੀ ਰਾਹਤ ਫੰਡ ਵਿੱਚੋਂ ਦੇਣ ਦਾ ਲਿਖਤੀ ਭਰੋਸਾ ਦਿੱਤਾ ਗਿਆ। ਇਸ ਤੋਂ ਇਲਾਵਾ ਐਕਸਗ੍ਰੇਸ਼ੀਆ ਸਕੀਮ ਦੇ ਤਹਿਤ ਜੋ ਮਾਲੀ ਮਦਦ ਹੈ 2 ਲੱਖ ਰੁਪਏ ਦੀ, ਉਹ ਦੇਣ ਦਾ ਵੀ ਜਿਹੜਾ ਭਰੋਸਾ ਦਿੱਤਾ ਗਿਆ, ਜਿਸ ਤੋਂ ਬਾਅਦ ਜਥੇਬੰਦੀਆਂ ਦੇ ਆਗੂਆਂ ਨੇ ਜਿਹੜਾ ਸਹਿਮਤ ਹੁੰਦਿਆਂ ਅੱਜ ਉਸ ਉਕਤ ਮਨਰੇਗਾ ਮੇਟ ਦੇ ਅੰਤਮ ਸੰਸਕਾਰ ਦੇ ਲਈ ਸਹਿਮਤੀ ਦਿੱਤੀ ਗਈ ਤੇ ਅੱਜ ਉਸ ਦਾ ਭੈਣ ਦਾ ਸੰਸਕਾਰ ਕੀਤਾ ਗਿਆ। ਇਸ ਮੌਕੇ BDPO ਸੰਗਰੂਰ ਦੀ ਡਿਊਟੀ ਲਗਾਈ ਗਈ। BDPO ਸੰਗਰੂਰ ਨੇ ਆ ਕੇ ਵਿਸ਼ਵਾਸ ਦਿਵਾਇਆ। ਉਹਨਾਂ ਨੇ ਕੀ ਕਿਹਾ, ਤੁਹਾਨੂੰ ਸੁਣਾਉਂਦੇ ਹਾਂ। BDPO ਸੰਗਰੂਰ ਵੱਲੋਂ ਜੋ ਵੀ ਜਿਹੜਾ ਉਸ ਵੇਲੇ ਵਿਸ਼ਵਾਸ।
ਜੋ ਪਿੰਡ ਖੇੜੀ ਦੇ ਵਿੱਚ ਰਾਣੀ ਕੌਰ ਨਾਲ ਦੁਰਘਟਨਾ ਵਾਪਰੀ ਆ, ਉਹਦੇ ਸਬੰਧ ਦੇ ਵਿੱਚ ਮਾਨਯੋਗ ਡੀ ਸਾਹਿਬ ਨਾਲ ਹੁਣੇ ਤੁਹਾਡੀ ਜਥੇਬੰਦੀ ਦੀ ਮੀਟਿੰਗ ਹੋ ਕੇ ਹਟੀ ਆ। ਡੀ ਸਾਹਿਬ ਵੱਲੋਂ ਹੁਕਮ ਹੋਇਆ ਹੈ ਵੀ ਤੁਸੀਂ ਜਾ ਕੇ ਸੰਗਤ ਨੂੰ ਇੱਕ ਵਾਰੀ ਜੋ ਵੀ ਅੰਦਰ ਗੱਲਬਾਤ ਹੋਈ ਹੈ ਉਹਦੇ ਬਾਰੇ ਦੱਸ ਦਿਓ। ਸੋ ਜੋ ਮਨਰੇਗਾ ਐਕਟ ਦੇ ਤਹਿਤ ਜਿਹੜੀ ਦੁਰਘਟਨਾ ਹੋਈ ਹੈ, ਉਹਦੇ ਲਈ 2 ਲੱਖ ਰੁਪਈਆ ਐਕਸਗ੍ਰੇਸ਼ੀਆ ਗ੍ਰਾਂਟ ਹੈ ਜਿਹੜੀ, ਬਾਕੀ ਜੋ ਮੁੱਖ ਮੰਤਰੀ ਰਾਹਤ ਫੰਡ ਹੈਗਾ ਉਹਦੇ ਵਿੱਚੋਂ ਡੀਸੀ ਸਾਹਿਬ ਦੇ ਹੁਕਮ ਦੇ ਅਨੁਸਾਰ 4 ਲੱਖ ਰੁਪਈਆ ਜਿਹੜਾ ਉਹ ਡੀਸੀ ਸਾਹਿਬ ਨੂੰ ਫਾਈਲ ਬਣਾ ਕੇ ਭੇਜਾਂਗੇ। ਉਹਨਾਂ ਵੱਲੋਂ ਜਿਹੜਾ ਹੈਗਾ ਮੁੱਖ ਮੰਤਰੀ ਸਹਾਇਤਾ ਫੰਡ ਜੋ ਵੀ ਹੈ ਤੁਹਾਨੂੰ ਉਹ ਮਿਲੇਗਾ।
ਤੇ ਇਹਦੀ ਇੱਕ ਆਪਣਾ ਪੱਤਰ ਦੇਣ ਦੀ ਗੱਲ ਹੋਈ ਸੀਗੀ, ਉਹ ਕੰਮ ਕਿੰਨੇ ਕੁ ਟਾਈਮ?
ਦੇਖੋ, ਪੱਤਰ ਮੈਂ ਦਫ਼ਤਰ ਜਾ ਕੇ ਹੁਣ ਮੈਂ ਐਸਡੀਐਮ ਸਾਹਿਬ ਨੂੰ ਪੱਤਰ ਆ ਜਿਹੜਾ ਉਹ ਭੇਜ ਦਿੰਦਾ, ਐਸਡੀਐਮ ਸਾਹਿਬ ਅੱਗੇ ਡੀਸੀ ਸਾਹਿਬ ਨੂੰ ਭੇਜਣਗੇ, ਅੱਗੇ ਉਹਨਾਂ ਦੀ ਗੱਲ।
ਹਾਂਜੀ, ਕੀ ਫੈਸਲਾ ਤੁਹਾਡਾ?
ਫਿਰ ਫਲ ਪੱਤਰ ਮਿਲੇ ਫੇਰ ਹੀ ਆ।
10 ਮਿੰਟ ਕਹਿੰਦੇ ਸੀਗੇ, ਅਸੀਂ ਅੱਧਾ ਘੰਟਾ ਵੇਟ ਕਰ
ਦੇਖੋ ਸਰ, ਮੈਂ ਹੁਣ ਦਫ਼ਤਰ ਜਾਊਂਗਾ, ਦਫ਼ਤਰ ਜਾ ਕੇ ਲੈਟਰ ਬਣਾ ਸੁਣੋ ਮੇਰੀ ਗੱਲ, ਮੈਂ ਦਫ਼ਤਰ ਜਾ ਕੇ ਲੈਟਰ ਬਣਾ ਕੇ ਐਸਡੀਐਮ ਸਾਹਿਬ ਦੇ ਦਫ਼ਤਰ
ਘੰਟਾ ਵੇਟ ਕਰ ਲੈਂਦੇ ਹਾਂ ਜੀ ਅਸੀਂ।
ਸੰਸਕਾਰ ਨੂੰ ਥੋੜ੍ਹਾ ਜਿਹਾ ਧਿਆਨ ਚ ਰੱਖੋ।
ਇੱਕ ਮਿੰਟ ਸਰ, ਉਹੀ ਗੱਲ ਕਰ ਰਿਹਾ, ਮੈਂ ਜਾ ਕੇ ਦਫ਼ਤਰ ਐਸਡੀਐਮ ਸਾਹਿਬ ਦੇ ਦਫ਼ਤਰ ਨੂੰ ਲੈਟਰ ਆ ਜਿਹੜਾ ਆਪਣੇ ਵੱਲੋਂ ਬੇਨਤੀ ਕਰ ਦਿੰਦਾ, ਐਸਡੀਐਮ ਸਾਹਿਬ ਅੱਗੇ ਡੀ ਸਾਹਿਬ।
ਉਹ ਬੇਨਤੀ ਇਹ ਹੈ, ਬੇਨਤੀ ਇਹ ਹੈ ਵੀ ਤੁਹਾਡੇ ਲੈਟਰ ਤੋਂ ਬਾਅਦ, ਭਰੋਸੇ ਤੋਂ ਬਾਅਦ ਪੋਸਟਮਾਰਟਮ ਕਰਾਉਣਾ।
ਪ੍ਰੋਸੈਸ ਤਾਂ ਹੀ ਚੱਲੂਗਾ ਜੀ।
ਪੋਸਟਮਾਰਟਮ ਦਾ ਵੀ ਟਾਈਮ ਹੁੰਦਾ 5 ਵਜੇ ਦਾ ਜੋ।
ਦੇਖੋ, ਹੁਣ ਤੁਹਾਡੇ ਕੋਲੇ ਖੜਿਆ, 10 ਮਿੰਟ ਦਫ਼ਤਰ ਜਾਣ ਨੂੰ ਲੱਗਣਗੇ।
ਬਸ ਇਹ ਕੋਈ ਨਹੀਂ।
ਦੇਖੋ, ਲੈਟਰ ਵੀ ਤਿਆਰ ਕਰ ਲੈਟਰ ਤਿਆਰ ਕਰਕੇ ਮੈਂ ਨਾਲ ਦੀ ਨਾਲ ਐਸਡੀਐਮ ਸਾਹਿਬ ਨੂੰ ਮੇਲ ਕਰਵਾ ਦਿੰਦਾ।
ਸਾਹਿਬ, ਜਦੋਂ ਤੁਹਾਡਾ ਫੋਨ
ਨਾ ਠੀਕ ਹੈ ਜੀ।
ਚਾਹੇ ਬਾਈ ਹੈਂਡ ਪਹੁੰਚਦਾ ਕਰਦੀ ਹੈ, ਅੱਗੇ ਉਹਨਾਂ ਦਾ ਪ੍ਰੋਸੈਸ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਨਾ? ਠੀਕ ਹੈ।